ਹਾਂਜੀ ਬਾਈ ਜੀ, ਆਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀ ਹੋਣੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਇੱਕ ਬੰਦਾ ਕਰਨਾਲ ਤੋਂ ਆਇਆ, ਜੋ ਕਿ ਗੁਰਸਿੱਖ ਬੰਦਾ ਸੀ, ਸ੍ਰੀ ਸਾਹਿਬ ਪਹਿਨਿਆ ਹੋਇਆ ਸੀ। ਉਹ ਬੰਦਾ ਦਾਰੂ ਪੀ ਕੇ ਸ੍ਰੀ ਦਰਬਾਰ ਸਾਹਿਬ ਦੇ ਕੋਲ ਚਲਾ ਗਿਆ। ਜਦੋਂ ਸੇਵਾਦਾਰਾਂ ਨੂੰ ਇਸ ਦੇ ਬਾਰੇ ਪਤਾ ਲੱਗਿਆ ਕਿ ਉਹ ਉਸ ਬੰਦੇ ਨੂੰ ਬਾਹਰ ਕੱਢ ਕੇ ਲੈ ਆਏ। ਉਸ ਦੇ ਮੂੰਹ ਦੇ ਵਿੱਚੋਂ ਬਹੁਤ ਜ਼ਿਆਦਾ ਗੰਦੀ ਬਦਬੂ ਆ ਰਹੀ ਸੀ ਤੇ ਸੇਵਾਦਾਰਾਂ ਨੂੰ ਇਹ ਬੰਦਾ ਇਹ ਗੱਲ ਕਹਿ ਰਿਹਾ ਸੀ ਕਿ ਮੈਂ ਜਾਣ ਬੁੱਝ ਕੇ ਦਾਰੂ ਪੀਤੀ ਹੈ ਤੇ ਜਾਣ ਬੁੱਝ ਕੇ ਦਾਰੂ ਪੀ ਕੇ ਹੀ ਦਰਬਾਰ ਸਾਹਿਬ ਦੇ ਵਿੱਚ ਆਇਆ ਹਾਂ, ਨਾ ਹੀ ਮੈਨੂੰ ਇਸ ਗੱਲ ਦਾ ਕੋਈ ਸ਼ਿਕਵਾ ਹੈ। ਬਾਈ, ਇਸ ਤਰ੍ਹਾਂ ਦੇ ਗੰਦ ਬੰਦਿਆਂ ਨੇ ਨਾ ਸਿੱਖ ਧਰਮ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਹੈ। ਪੱਗਾਂ 'ਚ ਸਿਰ ਵਸਾ ਲੈਂਦੇ ਹਨ ਤੇ ਇਹਨਾਂ ਨੂੰ ਅਕਲ ਦਵਾਨੀ ਦੀ ਨਹੀਂ ਹੁੰਦੀ। ਜੇਕਰ ਇਸ ਪਵਿੱਤਰ ਧਰਤੀ ਤੇ ਦਾਰੂ ਪੀ ਕੇ ਹੀ ਆਉਣਾ ਸੀ, ਇੱਦੋਂ ਨੂੰ ਤਾਂ ਨਾ ਹੀ ਆਉਂਦਾ। ਬਾਈ, ਇਸ ਬੰਦੇ ਨੂੰ ਤਾਂ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਇਸ ਦੀ ਸਜ਼ਾ ਦੇ ਕੇ ਕੋਈ ਹੋਰ ਬੰਦਾ ਇਸ ਤਰ੍ਹਾਂ ਦੀ ਗਲਤੀ ਨਾ ਕਰ ਸਕੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।